ਮੇਰਾ ਨਾਮ ਹਰਪ੍ਰੀਤ ਹੈ ਜੀ ਤੇ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜਾ ਸਕੂਲ ਆਫ ਪੰਜਾਬੀ ਸਟੱਡੀਜ਼ ਆ, ਪੰਜਾਬੀ ਅਧਿਐਨ ਸਕੂਲ ਆ, ਉੱਥੇ ਮੈਂ PhD ਕਰ ਰਿਹਾ ਜੀ ਪੰਜਾਬੀ ਦੇ ਵਿੱਚ ਹੀ। ਤੇ ਮੇਰੀ ਖੁਸ਼ਕਿਸਮਤੀ ਕਹਿ ਸਕਦੇ ਹਾਂ, ਮੈਂ ਤਾਂ ਇਹੀ ਮੰਨਦਾ ਕਿ ਮੈਂ ਪਿਛਲੇ 12 ਸਾਲ ਤੋਂ ਇਸ ਸਟੇਜ ਦੇ ਨਾਲ ਜੁੜਿਆ ਹੋਇਆ ਔਰ ਮੰਚ ਸੰਚਾਲਨ ਕਰ ਰਿਹਾ ਤੇ ਐਤਕੀ ਮੈਂ 13ਵੇਂ ਸਾਲ 'ਚ ਐਂਟਰ ਹੋ ਗਿਆ। ਤੇ ਮੈਨੂੰ ਲੱਗਦਾ ਕਿ ਮੈਂ ਸਟੂਡੈਂਟ ਲਾਈਫ ਮੇਰੀ ਇੱਕ ਤਾਂ ਬਹੁਤ ਲੰਬੀ ਹੋ ਗਈ ਤੇ ਦੂਜਾ ਇਹ ਆ ਕਿ ਪੂਰੀ ਸਟੂਡੈਂਟ ਲਾਈਫ ਦੇ ਦੌਰਾਨ ਮੈਂ ਮਤਲਬ ਸਟੇਜ ਦੇ ਨਾਲ ਜੁੜਿਆ ਰਿਹਾ, ਇਹ ਮੇਰੀ ਖੁਸ਼ਕਿਸਮਤੀ ਹੈ ਜੀ।
ਤੁਸੀਂ ਕੁਝ 13 ਸਾਲਾਂ 'ਚ ਫਰਕ ਦੇਖਿਆ?
ਫਰਕ ਦੇਖ, ਹਾਂਜੀ, ਫਰਕ ਮੈਡਮ ਜਿਹੜਾ 13 ਸਾਲਾਂ ਦੇ ਵਿੱਚ ਆਇਆ, ਮਤਲਬ ਜਿਹੜਾ ਮੇਰਾ 13ਵਾਂ ਸਾਲ ਤੁਸੀਂ ਕਹਿ ਸਕਦੇ ਆ, ਇਹ ਆਇਆ ਕਿ ਪਹਿਲੇ ਜਿਹੜਾ ਕਰਾਊਡ ਹੁੰਦਾ ਸੀ ਉਹ ਹੋਰ ਤਰ੍ਹਾਂ ਦਾ ਹੁੰਦਾ ਸੀਗਾ, ਹੁਣ ਕਰਾਊਡ ਹੋਰ ਤਰ੍ਹਾਂ ਦਾ ਹੋ ਗਿਆ। ਜਿਸ ਤਰ੍ਹਾਂ ਮੈਂ ਦੱਸ ਦਿੰਦਾ ਕਿ ਪਹਿਲੇ ਇਹ ਹੁੰਦਾ ਸੀਗਾ ਕਿ ਜਿਹੜੇ ਸਟੂਡੈਂਟਸ ਆ ਉਹਨਾਂ 'ਚ ਮੋਬਾਈਲ ਨਹੀਂ ਸੀਗਾ ਤੇ ਮੋਬਾਈਲ ਉਹ ਗਰੁੱਪ ਬਣਾ ਬਣਾ ਕੇ ਹੱਸਦੇ ਸੀ, ਖੇਡਦੇ ਸੀ, ਮਜ਼ਾਕ ਕਰਦੇ ਹੁੰਦੇ ਸੀ ਤੇ ਅੰਦਰ ਜਿਹੜਾ ਆਡੀਅੰਸ ਤੇ ਜਿਹੜਾ ਸਟੇਜ ਦੇ ਵਿਚਲਾ ਰਿਸ਼ਤਾ ਸੀ ਉਹ ਵੀ ਇਸੇ ਤਰ੍ਹਾਂ ਦਾ ਸੀਗਾ। ਫਿਰ ਜਿਉਂ-ਜਿਉਂ ਮੋਬਾਈਲ ਨੇ ਜ਼ਿੰਦਗੀ ਦੇ ਵਿੱਚ ਜਗ੍ਹਾ ਬਣਾ ਲਈ ਆਪਣੀ, ਤਿਉਂ-ਤਿਉਂ ਉਹ ਜਿਹੜੇ ਉਸ ਤਰ੍ਹਾਂ ਦੇ ਹਾਸੇ ਸੀਗੇ ਉਹ ਮਨਫੀ ਹੁੰਦੇ ਗਏ ਜ਼ਿੰਦਗੀ 'ਚੋਂ ਤੇ ਜਿਹੜੇ ਹਾਸੇ ਹੁਣ ਹੈਗੇ ਵੀ ਆ ਤੇ ਉਹ ਉਸ ਤਰ੍ਹਾਂ ਦੇ ਨਹੀਂ ਹੈਗੇ ਜਿਹੜੇ 12 ਸਾਲ ਪਹਿਲੇ ਸੀਗੇ। ਉਹਨਾਂ ਦਾ ਮਿਆਰ ਹੋਰ ਸੀ, ਉਹ ਦਿਲੋਂ ਹਾਸੇ ਹੁੰਦੇ ਸੀਗੇ ਤੇ ਉਹਨਾਂ ਦਾ ਇੱਕ ਜਿਹੜਾ ਟਾਈਮ ਜ਼ਿਆਦਾ ਹੁੰਦਾ ਸੀਗਾ ਤੇ ਇਹ ਜਿਹੜਾ ਫਰਕ ਪਿਆ ਜੀ।
ਤੇ ਯੂਨੀਵਰਸਿਟੀ ਵੱਲੋਂ ਕੀਤੇ ਜਾ ਰਹੇ ਜਿਹੜੇ ਉਪਰਾਲੇ ਹੈਗੇ ਆ ਇਸ ਆਰਟ ਦੇ ਫੀਲਡ ਵਿੱਚ, ਤੇ ਤੁਸੀਂ ਮੰਨਦੇ ਹੋ ਕਿ ਆਰਟ ਸਾਂਭਿਆ ਰਹੂਗਾ?
ਬਿਲਕੁਲ ਜੀ, ਇਹ ਯੂਨੀਵਰਸਿਟੀਆਂ ਦੀ ਜ਼ਿੰਮੇਵਾਰੀ ਵੀ ਆ ਕਿ ਜਿਹੜਾ ਉਹਨਾਂ ਦਾ ਸਭ ਜਿਹੜੇ ਖੇਤਰ 'ਚ ਯੂਨੀਵਰਸਿਟੀਆਂ ਹੁੰਦੀਆਂ ਆ ਜਾਂ ਜਿਸ ਦੇਸ਼ 'ਚ ਹੁੰਦੀਆਂ, ਜਿਸ ਸਮਾਜ 'ਚ ਹੁੰਦੀਆਂ ਆ, ਉੱਥੋਂ ਦਾ ਜਿਹੜਾ ਕਲਚਰ, ਉੱਥੋਂ ਦਾ ਜਿਹੜੀਆਂ ਰਵਾਇਤਾਂ ਆ ਉਹਨਾਂ ਨੂੰ ਸਾਂਭ ਕੇ ਰੱਖਣਾ ਇਹ ਯੂਨੀਵਰਸਿਟੀਆਂ ਦੀ ਜ਼ਿੰਮੇਵਾਰੀ ਆ। ਤੇ ਕਲਾ ਦੇ ਖੇਤਰ ਨੂੰ ਲੈ ਕੇ ਜਿਹੜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਆ ਇਹ ਬੜੀ ਮਤਲਬ ਅਹਿਮ ਭੂਮਿਕਾ ਨਿਭਾ ਰਹੀ ਆ। ਤੇ ਜੇ ਅਸੀਂ ਹੋਰ ਯੂਨੀਵਰਸਿਟੀਆਂ ਦੀ ਵੀ ਗੱਲ ਕਰੀਏ, ਚਾਹੇ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵੀ ਆ, ਆਪਾਂ ਉਹਨਾਂ ਦੇ ਯੂਥ ਫੈਸਟੀਵਲਸ ਵੀ ਦੇਖਦੇ ਆ ਤੇ ਉਹ ਵੀ ਮੈਨੂੰ ਲੱਗਦਾ ਹੈ ਕਿ ਆਪਣੇ ਲੈਵਲ ਤੇ ਚੰਗਾ ਕੰਮ ਕਰ ਰਹੀਆਂ ਆ।
ਇਨ ਫਿਊਚਰ ਤੁਸੀਂ ਕੋਈ ਚੇਂਜ ਬਹੁਤ ਵਧੀਆ ਤਰੀਕੇ ਨਾਲ ਯੂਥ ਫੈਸਟੀਵਲ 'ਚ ਲਿਆਓਗੇ?
ਮੈਂ ਤਾਂ ਮੈਡਮ ਲਿਆਉਣ ਵਾਲਾ ਕੌਣ ਹੁੰਦਾ ਹਜੇ ਤੇ
ਯੂਨੀਵਰਸਿਟੀ ਵੱਲੋਂ ਉਪਰਾਲਾ ਜਾਂ ਸਰਕਾਰ ਵੱਲੋਂ ਜਿਹੜਾ ਸਹਿਯੋਗ ਮਿਲਦਾ ਉਹਦੇ ਰਾਹੀਂ?
ਹਾਂਜੀ, ਉਹਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਜਿੱਦਾਂ ਜਿਹੜੇ ਸਟੂਡੈਂਟਸ ਪਾਰਟੀਸਪੇਟ ਕਰਦੇ ਆ ਯੁਵਕ ਮੇਲਿਆਂ ਦੇ ਦੌਰਾਨ ਹੈ ਨਾ, ਜਾਂ ਯੁਵਕ ਮੇਲਿਆਂ ਦੀ ਜਿਹੜੀਆਂ ਆਈਟਮਸ ਦੇ ਵਿੱਚ ਪਾਰਟੀਸਪੇਟ ਕਰਦੇ ਆ, ਉਹਨਾਂ ਦੀ ਜਿਹੜੀ ਪੜ੍ਹਾਈ ਆ ਉਹ ਡਿਸਟਰਬ ਵੀ ਹੁੰਦੀ ਆ। ਇਹਦੇ ਵਿੱਚ ਕੋਈ ਸ਼ੱਕ ਨਹੀਂ ਆ, ਇਹ ਗੱਲ ਮਤਲਬ ਕਹਿਣ ਦੇ ਵਿੱਚ ਮੈਨੂੰ ਕੋਈ ਹਰਜ ਵੀ ਨਹੀਂ ਆ। ਉਹ 'ਚ ਪੜ੍ਹਾਈ ਡਿਸਟਰਬ ਇਸ ਕਰਕੇ ਹੁੰਦੀ ਕਿਉਂਕਿ ਸਟੂਡੈਂਟ ਨੂੰ ਆਪਣਾ ਟਾਈਮ ਦੇਣਾ ਪੈਂਦਾ ਆ, ਚਾਹੇ ਉਹ ਵਰਕਿੰਗ ਆਵਰਸ ਵਿੱਚ ਦਿੰਦਾ ਜਾਂ ਨਹੀਂ ਦਿੰਦਾ ਉਹ ਅਲੱਗ ਗੱਲ ਆ। ਵਰਕਿੰਗ ਆਵਰਸ ਤੋਂ ਬਾਅਦ ਜਿਹੜਾ ਉਹਦਾ ਮਿਹਨਤ ਦਾ ਟਾਈਮ ਹੁੰਦਾ ਉਹ ਇਹਨਾਂ ਐਕਟੀਵਿਟੀਜ਼ ਨੂੰ ਦਿੰਦਾ ਆ। ਤੇ ਫਿਰ ਇਹ ਜਿਹੜੇ ਸਰਟੀਫਿਕੇਟਸ ਹੁੰਦੇ ਆ ਉਹ ਜਿਹੜੇ ਇਹਨਾਂ ਦੇ ਕੰਮ ਆਉਣੇ ਚਾਹੀਦੇ ਆ ਅੱਗੇ, ਇਹਨਾਂ ਨੂੰ ਕਿਤੇ ਨਾ ਕਿਤੇ ਉਹਦਾ ਜਿਹੜਾ ਬੈਨੀਫਿਟ ਆ ਉਹ ਮਿਲਣਾ ਚਾਹੀਦਾ ਆ। ਪਲੱਸ ਇੱਕ ਚੀਜ਼ ਹੋਰ ਕਰਨੀ ਚਾਹੀਦੀ ਆ ਜੋ ਮੈਨੂੰ ਲੱਗਦਾ ਕਿ ਬਹੁਤ ਸਾਰੇ ਸਟੂਡੈਂਟਸ ਵੀ ਮੇਰੇ ਨਾਲ ਸਹਿਮਤ ਹੋਣਗੇ, ਟੀਚਰਸ ਵੀ ਸਹਿਮਤ ਹੋਣਗੇ, ਐਡਮਿਨਿਸਟ੍ਰੇਟਿਵ ਲੈਵਲ ਤੇ ਲੋਕ ਹੈਗੇ ਆ ਉਹ ਵੀ ਸਹਿਮਤ ਹੋਣਗੇ ਕਿ ਪਾਰਟੀਸਪੇਸ਼ਨ ਦੇ ਵੀ ਸਰਟੀਫਿਕੇਟ ਦਿੱਤੇ ਜਾਣੇ ਚਾਹੀਦੇ ਆ। ਉਹ
ਅੱਜ ਦੂਸਰਾ ਦਿਨ ਹੈਗਾ, ਕਿਸ ਤਰ੍ਹਾਂ ਦਾ ਅੱਜ ਰਿਹਾ ਵਾ?
ਦੂਸਰਾ ਦਿਨ ਬਹੁਤ ਵਧੀਆ ਰਿਹਾ ਸਰ। ਕੱਲ੍ਹ ਸਾਡੇ ਕੋਲ ਡਾਂਸਿਸ ਸੀਗੇ, ਅੱਜ ਸਾਡੇ ਕੋਲ ਥੀਏਟਰ ਆ। ਡਾਂਸ ਦੀ ਆਡੀਅੰਸ ਆਪਣੀ ਹੁੰਦੀ ਆ, ਥੀਏਟਰ ਦੀ ਆਡੀਅੰਸ ਆਪਣੀ ਹੁੰਦੀ ਆ। ਅਤੇ ਸਾਡੀ ਇੱਥੋਂ ਦੀ ਖੁਸ਼ਕਿਸਮਤੀ ਇਹ ਆ ਕਿ ਜਦੋਂ ਡਾਂਸ ਹੁੰਦੇ ਆ ਉਦੋਂ ਸਾਡੇ ਕੋਲ ਨੱਚਣ ਗਾਉਣ ਵਾਲੀ ਆਡੀਅੰਸ ਹੁੰਦੀ ਆ, ਫਿਰ ਜਦੋਂ ਉਹੀ ਆਡੀਅੰਸ ਸਾਡੇ ਕੋਲ ਥੀਏਟਰ 'ਚ ਆਉਂਦੀ ਆ ਅਤੇ ਉਹ ਆਡੀਅੰਸ ਬੜੀ ਸੰਜੀਦਾ ਬਣ ਜਾਂਦੀ ਆ, ਬੜੀ ਜ਼ਿੰਮੇਦਾਰ ਬਣ ਜਾਂਦੀ ਆ।
ਜੀ, ਕਿਹੜੇ ਕਿਹੜੇ ਕਾਲਜ ਤੇ ਕਿਹੜੀ ਕਿਹੜੀ ਯੂਨੀਵਰਸਿਟੀਆਂ ਇਸ ਟਾਈਮ ਪਹੁੰਚੀਆਂ?
ਨਹੀਂ, ਯੂਨੀਵਰਸਿਟੀ ਤਾਂ ਦੇਖੋ ਸਾਡੀ ਆ, ਸਾਰੇ ਜਿਹੜੇ ਕਾਲਜ ਆ ਉਹ ਇੱਥੋਂ ਹੀ ਮਾਨਤਾ ਪ੍ਰਾਪਤ ਹੈਗੇ ਆ। ਅਤੇ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ ਤਿੰਨ ਜ਼ਿਲ੍ਹੇ ਆ ਪੰਜਾਬ ਦੇ, ਉਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਜਿਹੜੇ ਕਾਲਜ ਆ, ਉਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਨਾਲ ਜਿਹੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਨਾਲ ਸੰਬੰਧਿਤ ਕਾਲਜ ਆ, ਵੈਸੇ ਤਾਂ ਸਾਰੇ ਇਹਦੇ ਹੀ ਆ, ਉਹ ਪਾਰਟੀਸਪੇਟ ਕਰ ਰਹੇ ਆ ਜੀ ਇਹਦੇ ਵਿੱਚ।
ਬਤੌਰ ਯੂਥ ਕੀ ਕਹਿਣਾ ਚਾਹੋਗੇ?
ਬਤੌਰ ਯੂਥ ਤੇ ਜੋ ਕਿਹਾ ਬਤੌਰ ਯੂਥ ਹੀ ਕਿਹਾ ਜੀ ਵੈਸੇ ਹੁਣ ਤੱਕ, ਪਰ ਬਤੌਰ ਯੂਥ ਫਿਰ ਵੀ ਇਹ ਗੱਲ ਕਹਿਣੀ ਚਾਹੁੰਦਾ ਆ, ਇੱਕ ਦੁਆ ਆ ਕਿ ਇਹ ਜਿਹੜੇ ਹਾਸੇ ਆ ਇਹ ਇੱਦਾਂ ਹੀ ਰਹਿਣ ਅਤੇ ਵੱਧਦੇ ਰਹਿਣ, ਪਿਆਰ ਵੱਧਦਾ ਰਹੇ, ਮਿਲਵਰਤਨ ਵੱਧਦਾ ਰਹੇ, ਕਿਉਂਕਿ ਇਹ ਜਿਹੜੇ ਯੁਵਕ ਮੇਲੇ ਆ ਨਾ, ਇਹ ਸਾਨੂੰ ਬਹੁਤ ਕੁਝ ਸਿਖਾਉਂਦੇ ਆ ਜੀ। ਅਸੀਂ ਸਟੂਡੈਂਟ ਲਾਈਫ ਦੇ ਵਿੱਚ ਇੱਕ ਆਪਣੀ ਰੂਟੀਨ ਲਾਈਫ ਤੋਂ ਹਟ ਕੇ ਜਿਹੜਾ ਕੰਮ ਕਰਨਾ, ਅਸੀਂ ਇੱਥੇ ਜਿਹੜੀਆਂ ਜ਼ਿੰਮੇਦਾਰੀਆਂ ਨਿਭਾਉਂਦੇ ਹਾਂ ਜਾਂ ਜੋ ਸਿੱਖਦੇ ਹਾਂ, ਅਸੀਂ ਨਵੇਂ ਲੋਕਾਂ ਨਾਲ ਮਿਲਦੇ ਹਾਂ, ਹੈ ਨਾ, ਅਸੀਂ ਸੀਨੀਅਰ ਜਿਹੜੇ ਆ ਉਹਨਾਂ ਨੂੰ ਮਿਲਦੇ ਹਾਂ, ਸਾਨੂੰ ਵਿਚਰਨਾ ਆਉਂਦਾ ਲੋਕਾਂ ਦੇ ਵਿੱਚ, ਸਾਡੇ ਸਕਿੱਲਸ ਡਿਵੈਲਪ ਹੁੰਦੇ ਆ ਜ਼ਿੰਮੇਦਾਰੀ ਨਿਭਾਉਣ ਦੇ ਵੀ ਔਰ ਕਮਿਊਨੀਕੇਟ ਕਰਨ ਦੇ ਵੀ। ਅਤੇ ਇਹ ਮੈਂ ਫਿਰ ਇਹੀ ਮਤਲਬ ਬਤੌਰ ਯੂਥ ਇਹ ਕਹਿਣਾ ਚਾਹੂੰਗਾ ਇੱਕ ਤਾਂ ਸਟੂਡੈਂਟਸ ਦੇ ਲਈ ਕਿ ਉਹ ਵੱਧ ਤੋਂ ਵੱਧ ਪਾਰਟੀਸਪੇਟ ਕਰਨ। ਜੇ ਕੋਈ ਮਾਪਿਆਂ ਤੱਕ ਮੇਰੀ ਆਵਾਜ਼ ਜਾਵੇ, ਹੈ ਨਾ, ਜੇ ਉਹ ਸੁਣਦੇ ਹੋਣ, ਤਾਂ ਮੈਂ ਉਹਨਾਂ ਨੂੰ ਵੀ ਇਹ ਕਹੂੰਗਾ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈ ਤੋਂ ਇਲਾਵਾ ਹੋਰ ਐਕਟੀਵਿਟੀਜ਼ ਕਰਨ ਦੇ ਵੱਲ ਵੀ ਪ੍ਰੇਰਿਤ ਕਰੋ, ਕਿਉਂਕਿ ਪੜ੍ਹਾਈ ਜਿਹੜੀ ਆ ਉਹ ਸਾਨੂੰ ਕਾਬਿਲ ਕਰਦੀ ਆ, ਪਰ ਬਹੁਤ ਸਾਰਾ ਕੁਝ ਐਸਾ ਹੁੰਦਾ ਆ ਜੋ ਅਸੀਂ ਵਿਚਰ ਕੇ ਸਿੱਖਦੇ ਹਾਂ, ਉਹ ਸਾਨੂੰ ਇੱਧਰੋਂ ਆਉਂਦਾ ਆ। ਅਤੇ
ਹਾਂ, ਨਹੀਂ ਹਰਪ੍ਰੀਤ, ਇੱਕ ਨਾ ਮੇਰਾ ਸਵਾਲ ਹੈ ਤੁਹਾਨੂੰ ਕਿ ਤੁਸੀਂ ਵੇਖਦੇ ਹੋ ਕਿ ਕਲਚਰ 'ਚ ਬੱਚਿਆਂ ਦਾ ਟਾਈਮ ਵੇਸਟ ਹੁੰਦਾ, ਸਭ ਕੁਝ ਹੋ ਰਿਹਾ, ਪਰ ਤੁਹਾਨੂੰ ਇਹ ਲੱਗਦਾ ਕਿ ਜਿਹੜੇ ਬੱਚੇ ਇੱਧਰਲੇ ਬੰਨੇ ਆਉਂਦੇ ਆ, ਕੱਲ੍ਹ ਨੂੰ ਜਿਹੜੇ ਕਲਚਰ ਦੇ ਡਿਪਾਰਟਮੈਂਟ ਨੇ, ਯੂਨੀਵਰਸਿਟੀ 'ਚ ਲਾ ਲਓ ਜਾਂ ਪੰਜਾਬ ਲੈਵਲ ਕਿਤੇ ਵੀ ਲਾ ਲਓ, ਕਿ ਉਹਨਾਂ ਵਿੱਚ ਉਹੀ ਲੋਕ ਲਿਆਂਦੇ ਜਾਣ ਜਿਹੜੇ ਸ਼ੁਰੂ ਤੋਂ ਕਲਚਰ ਨਾਲ ਸੰਬੰਧਿਤ ਰਹੇ ਨੇ?
ਮੈਡਮ, ਮੈਂ 100% ਤੁਹਾਡੇ ਨਾਲ ਸਹਿਮਤ ਆ ਜੀ, ਕਿਉਂਕਿ ਇਹ ਜਿਹੜੇ ਸਟੂਡੈਂਟ ਆ ਇਹਨਾਂ ਨੂੰ ਕੁਝ ਨਹੀਂ ਮਿਲਦਾ। ਅਸੀਂ ਦੇਖੋ ਫਾਈਨਾਂਸ ਸਾਡੀ ਜ਼ਿੰਦਗੀ ਦਾ ਆਧਾਰ ਆ, ਅਤੇ ਜਦੋਂ ਕੋਈ ਜੋਬ ਲੈਣੀ ਹੁੰਦੀ ਆ ਉਹ ਫਾਈਨਾਂਸ ਹੀ ਦੇਖਿਆ ਜਾਂਦਾ ਕਿ ਪੈਸਾ ਹੀ ਦੇਖਿਆ ਜਾਂਦਾ, ਕਿੰਨੀ ਤਨਖਾਹ ਹੈ ਜਾਂ ਰੈਂਕ ਹੀ ਉਸ ਤਰੀਕੇ ਦੇ ਨਾਲ। ਪਰ ਜਿਹੜੇ ਸਟੂਡੈਂਟ ਹੁੰਦੇ ਆ ਇਹ ਨਿਰਸਵਾਰਥ ਭਾਵਨਾ ਦੇ ਨਾਲ ਪਾਰਟੀਸਪੇਟ ਕਰਦੇ ਆ, ਆਪਣਾ ਟਾਈਮ ਦਿੰਦੇ ਆ। ਅਸੀਂ ਭੰਗੜੇ ਵਾਲੇ ਦੇਖ ਲਈਏ, ਥੀਏਟਰ ਵਾਲੇ ਦੇਖ ਲਈਏ, ਮਿਊਜ਼ਿਕ ਵਾਲੇ ਦੇਖ ਲਈਏ, ਫਾਈਨ ਆਰਟਸ ਵਾਲੇ ਚਲੋ ਦੇਖ ਲਈਏ, ਹੈ ਨਾ, ਇਹਨਾਂ ਨੂੰ ਆਪਣੀ ਡਾਈਟ 'ਤੇ ਵੀ ਖਿਆਲ ਰੱਖਣਾ ਪੈਂਦਾ ਕਿ ਇਹਨਾਂ ਨੇ ਡਾਈਟ ਕਿੱਦਾਂ ਲੈਣੀ ਆ, ਠੀਕ ਆ, ਔਰ ਇਹ ਸਾਰੀ ਇਨਵੈਸਟਮੈਂਟ ਇਹ ਕਰਦੇ ਆ ਔਰ ਇੱਕ ਬਿਹਤਰ ਕਲਾਕਾਰ ਬਣਦੇ ਆ। ਫਿਰ ਉਸ ਤੋਂ ਬਾਅਦ ਜਦੋਂ ਇਹ ਡਿਪਾਰਟਮੈਂਟਸ ਵਿੱਚ ਇਹੋ ਜਿਹੇ ਲੋਕ ਆਉਣੇ ਚਾਹੀਦੇ ਆ, ਕਿਉਂਕਿ ਜਦੋਂ ਇਹ ਲੋਕ ਡਿਪਾਰਟਮੈਂਟਸ ਵਿੱਚ ਆਉਣਗੇ ਇਹ ਕੀ ਹੋਏਗਾ, ਇਹ ਰੂਹ ਨਾਲ ਕੰਮ ਕਰਨਗੇ, ਇਹ ਕੰਮ ਵਿੱਚ ਆਪਣੀ ਰੂਹ ਫੂਕਣਗੇ। ਅਤੇ ਫਿਰ ਜਿਹੜੇ ਐਡਮਿਨਿਸਟ੍ਰੇਟਿਵ ਲੈਵਲ 'ਤੇ ਅਫਸਰ ਬੈਠੇ ਆ, ਮੈਨੂੰ ਲੱਗਦਾ ਕਿ ਉਹਨਾਂ ਨੂੰ ਕੋਈ ਬਹੁਤਾ ਜ਼ਿਆਦਾ ਐਫਰਟ ਲਾਉਣ ਦੀ ਲੋੜ ਨਹੀਂ ਹੈਗੀ। ਜਿੱਦਾਂ ਸਾਡਾ ਆਪਣਾ ਸੱਭਿਆਚਾਰਕ ਮੰਤਰਾਲਾ ਹੈਗਾ ਆ, ਸਾਡਾ ਸੈਂਟਰ ਦਾ ਆ, ਸਾਡਾ ਪੰਜਾਬ ਸਰਕਾਰ ਦਾ ਹੈਗਾ ਆ, ਇਹੋ ਜਿਹੇ ਮੰਤਰਾਲਿਆਂ ਦੇ ਜਿਹੜੇ ਡਿਪਾਰਟਮੈਂਟਸ ਆ ਉਹਨਾਂ 'ਚ ਜਦੋਂ ਇਹ ਵਿਦਿਆਰਥੀ ਹੀ ਜਾਣਗੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ 3-3, 5-5, 7-7 ਸਾਲ ਇਹਨਾਂ ਸਟੇਜਾਂ ਤੇ ਲਗਾਏ ਹੋਏ ਆ, ਪਾਰਟੀਸਪੇਸ਼ਨ ਦਿੱਤੀ ਹੋਈ ਆ, ਤੇ ਹੋਰ ਬਿਹਤਰ ਕੰਮ ਹੋਏਗਾ।
ਹਾਂ ਬਿਲਕੁਲ, ਜਿਵੇਂ ਤੁਹਾਨੂੰ ਲੱਗਦਾ ਕਿ ਬਾਕੀ ਜਿਵੇਂ ਸਪੋਰਟਸ ਵਾਲਿਆਂ ਨੂੰ ਪ੍ਰੈਫਰੈਂਸ ਮਿਲਦੀ ਸਪੋਰਟਸ ਡਿਪਾਰਟਮੈਂਟ ਵਿੱਚ, ਉਹਦੇ ਵਿੱਚ ਸਿਰਫ ਖਿਡਾਰੀ ਆਉਂਦੇ ਆ, ਤੇ ਤਾਂ ਇਸੇ ਤਰ੍ਹਾਂ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਵੀ ਕਲਚਰ ਨਾਲ ਸੰਬੰਧਿਤ ਲੋਕੀ ਹੀ ਹੋਣੇ ਚਾਹੀਦੇ ਆ?
ਜੀ, ਮਿਲਦੀ ਆ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ ਹੋਣੇ ਚਾਹੀਦੇ ਮੈਡਮ। ਔਰ ਦੂਜਾ ਇਹ ਆ ਕਿ ਜਿਹੜੇ ਜਿੱਦਾਂ ਬਾਕੀ ਡਿਪਾਰਟਮੈਂਟਸ ਆ, ਜਿੱਦਾਂ ਪੰਜਾਬ ਪੁਲਿਸ ਹੋ ਗਈ, CRPF ਹੋ ਗਈ, ਹੈ ਨਾ, ਬਾਕੀ ਡਿਪਾਰਟਮੈਂਟਸ ਹੋ ਗਏ, ਇਹਨਾਂ ਵਿੱਚ ਵੀ ਇਹਨਾਂ ਨੂੰ ਪ੍ਰੈਫਰੈਂਸ ਮਿਲਣੀ ਚਾਹੀਦੀ, ਇਹਨਾਂ ਦੀਆਂ ਵੈਕੈਂਸੀਜ਼ ਹੋਣੀਆਂ ਚਾਹੀਦੀਆਂ, ਕਿਉਂਕਿ ਉਹਦੇ ਨਾਲ ਕੀ ਹੋਊਗਾ ਕਿ ਪਬਲਿਕ ਡੀਲਿੰਗ ਆ ਨਾ ਜਿਹੜੀ, ਉਹ ਕੰਫਰਟੇਬਲ ਹੋਏਗੀ ਇਹਨਾਂ ਡਿਪਾਰਟਮੈਂਟਸ ਦੀ।
ਬਿਲਕੁਲ।
ਕੀ ਸੁਨੇਹਾ ਦੇਣਾ ਚਾਹੁੰਦੇ ਜੀ ਵਿਦਿਆਰਥੀਆਂ ਨੂੰ?
ਸੁਨੇਹਾ ਉਹੀ ਹੈ ਜੀ, ਵੱਧ ਚੜ੍ਹ ਕੇ ਵਿਦਿਆਰਥੀ ਗਤੀਵਿਧੀਆਂ 'ਚ ਹਿੱਸੇ ਲਓ, ਹੱਸਦੇ ਰਹੋ, ਖੇਡਦੇ ਰਹੋ, ਹੱਸੋ ਖੇਡੋ। ਜੇ ਕਿਸੇ ਨੂੰ ਲੱਗਦਾ ਕਿ ਉਹ ਬੜਾ ਰਿਜਿਡ ਆ, ਉਹ ਬੜਾ ਇੰਟਰੋਵਰਟ ਆ, ਤਾਂ ਮੈਨੂੰ ਲੱਗਦਾ ਹੈ ਕਿ ਵਿਦਿਆਰਥੀ ਜੀਵਨ ਤੋਂ ਵੱਡਾ ਐਕਸਪੋਜ਼ਰ ਕਦੀ ਕਿਤੇ ਨਹੀਂ ਮਿਲਣਾ। ਉਹਨੂੰ ਆਪਣੀਆਂ ਹੱਦਾਂ ਤੋਂ ਪਾਰ ਐਕਸਪਲੋਰ ਕਰਨਾ ਚਾਹੀਦਾ ਆ ਪੋਜ਼ੀਟਿਵਲੀ, ਠੀਕ ਆ, ਕਿਉਂਕਿ ਇਹ ਐਕਸਪੀਰੀਅੰਸ ਅੱਗੇ ਜ਼ਿੰਦਗੀ 'ਚ ਕਿੱਥੇ ਕਿਹੜੇ ਵੇਲੇ ਕੰਮ ਆਉਣੇ ਸਾਨੂੰ ਨਹੀਂ ਪਤਾ ਜੀ।
Thank you.
Thank you.